ਤਾਲਾਚ ਚੋਰਾ ਨੇ ਦਿੱਤਾ ਵੱਡੀ ਵਾਰਤਾਤ ਨੂੰ ਅੰਜਾਮ 35 ਲੱਖ ਦੇ ਕਰੀਬ ਦਾ ਹੋਇਆ ਨੁਕਸਾਨ ਪਰਿਵਾਰ ਗਿਆਸੀ ਵੈਸ਼ਨੋ ਦੇਵੀ ਨਤਮਸਤਕ ਹੋਣ ਪਿੱਛੋਂ ਘਰ ਚ ਦਾਖਲ ਹੋ ਕੇ ਚੋਰ 4 ਲੱਖ ਰੁਪਏ ਦੀ ਨਕਦੀ ਸੋਨੇ ਚਾਂਦੀ ਅਤੇ ਗਹਿਣੇ ਲੈ ਕੇ ਹੋਏ ਫਰਾ ਮਾਮਲਾ ਤਾਲੇ ਸ਼ਹਿਰ ਦੇ ਅੰਦਰੂਨੀ ਇਲਾਕੇ ਤੰਗ ਪਚਾਰ ਪੰਤਿਆਂ ਮਹੱਲੇ ਦਾ ਹੈ ਜਿੱਥੇ ਚੋਰਾਵਾਂ ਵੱਲੋਂ ਇੱਕ ਘਰ 'ਚ ਦਾਖਲ ਹੋ ਕੇ ਉਸ ਨੂੰ ਨਿਸ਼ਾਨਾ ਬਣਾਇਆ ਗਿਆ ਉੱਥੇ ਹੀ ਚੋਰ ਲੱਖਾਂ ਰੁਪਏ ਦੀ ਨਕਦੀ ਸੋਨਾ ਚਾਂਦੀ ਅਤੇ ਗਿਆਨੀ ਲੈ ਕੇ ਫਰਾਰ ਹੋ ਗਏ ਪੀੜਤ ਮਕਾਨ ਮਾਲਕ ਪਤੀ ਪਤਨੀ ਦੱਸਿਆ ਕਿ ਉਹ ਸ਼ਨੀਵਾਰ ਆਪਣੇ ਘਰ ਨੂੰ ਤਾਲੇ ਲਾ ਕੇ ਪਰਿਵਾਰ ਸ਼੍ਰੀ ਵੈਸ਼ਨੋ ਦੇਵ ਨਤਮਸਤਕ ਹੋਣ ਲਈ ਗਿਆ ਸੀ ਅਤੇ ਜਦ ਸ਼ਾਮ ਉਹ ਘਰ ਵਾਪਸ ਆਏ ਤਾਂ ਮੁੱਖ ਦਰਵਾਜ਼ੇ ਤੇ ਤਾਲਾ ਲੱਗਾ ਸੀ ਜਿਸ ਨੂੰ ਉਹ ਖੰਦ ਕਰਕੇ ਗਏ ਸਨ ਲੇਕਿਨ ਜਦ ਘਰ ਦਰਵਾਜ਼ਾ ਖੋਲ ਅੰਦਰ ਗਏ ਦੇਖਿਆ ਕਿ ਉਹਨਾਂ ਦੇ ਘਰ ਦਾ ਸਾਮਾਨ ਖਿਲਰ ਰਿਹਾ ਸੀ ਅਤੇ ਘਰ ਦੀਆਂ ਅਲਮਾਰੀਆਂ ਤੋੜ ਕੇ ਅੰਦਰ ਸਾਰਾ ਕੀਮਤੀ ਸਾਮਾਨ ਅਤੇ ਜੋ ਘਰ 'ਚ ਮੌਜੂਦ ਕਰੀਬ 4 ਲੱਖ ਰੁਪਏ ਦੀ ਨਕਦੀ, ਸੋਨੇ, ਚਾਂਦੀ ਅਤੇ ਗਹਿਣੇ ਸਨ ਉਹ ਸਭ ਗਾਇਬ ਸਨ ਅਤੇ ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਉਹਨਾਂ ਦੇ ਦੋ ਮੰਜ਼ਲਾ ਮਕਾਨ ਦੀ ਸ਼ਾਦਾ ਦਾ ਦਰਵਾਜ਼ਾ ਤੋੜ ਚੋਰ ਉਹਨਾਂ ਦੇ ਘਰ ਅੰਦਰ ਦਾਖਲ ਹੋਏ ਸਨ ਅਤੇ ਘਰ 'ਚੋਂ ਸਾਰਾ ਸੋਨਾ, ਚਾਂਦੀ, ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਪਰਿਵਾਰ ਦੇ ਮਤਾਬਕ 35 ਲੱਖ ਰੁਪਏ ਦਾ ਉਹਨਾਂ ਦਾ ਨੁਕਸਾਨ ਹੋਇਆ ਹੈ ਦੇ ਗਵਾਂਡੀ ਆਮ ਆਦਮੀ ਪਾਰਟੀ ਦੇ ਯੂਥ ਅਗੂ ਦਿਨੇਸ਼ ਖੋਸਲਾ ਦਾ ਕਹਿਣਾ ਸਿੱਕੀ ਚੋਰੀ ਲੁੱਟਖੋਦੀਆਂ ਵਾਰਦਾਤਾਂ ਤਾਂ ਲਗਾਤਾਰ ਹੋ ਰਹੀਆਂ ਹਨ ਲੇਕਿਨ ਪੁਲਸ ਲੋੜੋ ਠੋਸ ਸੁਰੱਖਿਆ ਪ੍ਰਬੰਧ ਨਹੀਂ ਕੀਤੇ ਜਾ ਰਹੇ ਇਹੀ ਕਾਰਨ ਹੈ ਕਿ ਵਾਰਦਾਤ ਅੰਜਾਮ ਦੇਣ ਵਾਲਿਆਂ ਦੇ ਹੌਸਲੇ ਬਲੰਤ ਹੋਏ ਹਨ ਅਤੇ ਉਹ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਮੁਕੇਸ਼ ਕੁਮਾਰ ਅਡੋੜਾ ਕੀ ਘਟਨਾ ਇੱਧਰ ਮੈਂ ਭਾਜੀ ਆਪਾਂ ਨਾ ਸ਼ਨੀਵਾਰ ਮਨੇਰੇ ਗਏ ਥੋ 6:30 ਵਜੇ ਰੈਕਸ਼ਨੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਘਰ ਪਹੁੰਚੇ ਆ ਘਰ ਦਾ ਜਿਹੜਾ ਮੇਨ ਰੀ ਗੇਟ ਜਿਹੜਾ ਸੀਗਾ ਉਹ ਤੇ ਬੰਦਵਾ ਪਰ ਜਿਹੜਾ ਸਾਡਾ ਉੱਪਰਲਾ ਦਰਵਾਜਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜਾ ਟੁੱਟਿਆ ਹੋਇਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਉਹਦੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਡਾ ਸਮਾਨ ਸੀਗਾ ਸਾਰਾ ਕੁਝ ਲੈ ਗਏ। ਤੁਹਾਨੂੰ ਪਤਾ ਹੁਣ 7:30 ਵਜੇ ਆ ਕੇ ਲੱਗਾ ਇਹਦਾ ਗੱਲ। ਇਹਨਾਂ ਨੇ ਸਾਰਾ ਇਹਦੀ ਲਿਸਟ ਆਪਾਂ ਬਣਾਈ ਆ ਲਗਭਗ ਕੋਈ ਇਨਸਾਨ ਹੋਣਾ ਵਾ ਜਿਹੜਾ ਹੋਇਆ ਵਾ ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ ਇਹ ਸਾਡਾ ਦੋ ਬੇਟੀਆਂ ਤੇ ਉਹਨਾਂ ਦਾ ਹੀ ਬਣਾਇਆ ਸੀਗਾ। ਤੇ ਸਾਡੇ ਵਿਆਹ ਦਾ ਵੀਗਾ ਅਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੁਣਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ। ਕੁੱਲ ਮਿਲਾ ਕੇ ਸਾਰਾ ਜੇ ਐਸਟੀਮੀਟਰ ਲਾਈ ਹੈ ਲਗਭਗ 35 ਲੱਖ ਪਲੱਸ ਦਾ ਨੁਕਸਾਨ ਅਗਰ। ਯਾਹ ਸਾਡੇ ਚਾਲਤ ਸੀ। ਇਹ ਮਾਤਾ ਜਸ਼ਨ ਦੇ ਵੀ ਗਏ ਸੀ ਆਪਾਂ। ਇਹ ਤਾਂ ਸ਼ੱਕਾ ਤਾਂ ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਐਸਲ ਸਾਰਾ ਕੁਝ ਕੋਈ ਸਮਝ ਨਹੀਂ ਲੱਗਦੀ ਭਾਈ। ਕਿਹੜਾ ਮੋਹਲਾ ਪੈਂਦਾ ਹੈ? ਵਿਜਾਜਾਂ ਗਲੀ ਪਾਂਦਿਆਂ ਚੌਂਕ ਬਟਾਲਾ। ਇਹ ਥੱਲੇ ਉਹਦੇ ਸਾਡੇ ਜਿਹੜਾ ਮੇਨ ਵੀ ਬੂਆ ਹੈਗਾ ਉੱਥੋਂ ਵੀ ਆਏ ਨੇਗੇ। ਜੀ ਉੱਪਰਲੇ ਮੋਰ ਟਟਾ ਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਉਸ ਇਸ ਵੀਡੀਓ ਦੇਖੀ ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਜੀ ਸਰਪਪਰ ਠੀਕ ਹੈ ਕੰਪਲੀਟ ਕੰਪਲੀਟ ਬੁਸ ਵਾਲਾ ਨੂੰ ਕੀਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ ਕਿਹੜਾ ਥਾਣਾ ਪੈਂਦਾ ਸਿੜੀ ਥਾਣਾ ਸਹੀ ਪੰਡਿਆ ਜਗ ਉਹ ਬੁਝਾਰ ਜਗਲੀ ਨਾਮ ਜੀ ਨੀਤੂ ਚੋਰੀ ਹੋ ਗਈ ਸਾਡੇ ਘਰ ਦੇ ਵਿੱਚ ਸਭ ਕੁਝ ਚੁੱਕ ਲੈ ਗਏ ਨੇ ਸੋਨੇ ਦੀ ਸੋਨਾ ਵੀ ਸਾਰਾ ਲੈ ਗਏ ਚਾਂਦੀ ਵੀ ਲੈ ਗਏ ਕੈਸ਼ ਵੀ ਲੈ ਗਏ ਸਾਰਾ इवन ਕਿ ਬੱਚਿਆਂ ਦੇ ਗੁਲਕਾਂ ਦੇ ਪੈਸੇ ਦੇ ਵੀ ਲੈ ਗਏ ਆ ਤੇ ਨਾਮ ਜੀ

ਪਰ ਮੇਰੀ ਇਹ ਬਾੜ ਦੇ ਵਿੱਚ ਘਰ ਪੈਂਦਾ ਦੇਖੋ ਮਹੱਲਿਆਂ ਦੇ ਵਿੱਚ ਘਰ ਹੈ ਪਰ ਫਿਰ ਵੀ ਇਹੋ ਜਿਹੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋ ਹੋ ਗਈ ਹੈ ਮਤਲਬ ਕਿ ਦੋ ਦਿਨ ਬਾਅਦ ਤੇ ਵੀ ਘਰ ਕੋਈ ਜਾ ਰਿਹਾ ਤੇ ਅੱਜ ਸੀਪ ਨਹੀਂ ਹੈਗਾ ਕੋਈ ਘਰਾਂ ਤੋਂ ਕੋਈ ਰਸਤਾ ਨਹੀਂ ਕੋ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ ਸਾਨੂੰ ਇਹ ਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਇਹਨਾਂ ਦੇ ਘਰ ਅੰਦਰ ਵੜਿਆ ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਰਿਹਾ ਵਾ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕਿਉਂਕਿ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਤੇ ਤੁਹਾਡੇ ਮਾਦਨ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ ਦੇਖੋ ਕਿ ਇੱਥੇ ਲਾਗੇ ਛਾਗੇ ਜੇ ਕੀ ਕਿਨਾ ਮੇਰੇ ਮੱਲੇ ਮੇਰਾ ਨਾਲ ਦਾ ਘਰ ਆ ਬਿਲਕੁਲ ਇਹਨਾਂ ਦੇ ਸਾਨੂੰ ਵੀ ਨਹੀਂ ਪਤਾ ਕਿ ਗਏ ਦੇ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਰਾ ਕੁਛ ਪੁੱਛਾ ਵੀ ਨਹੀਂ ਹੈ ਕਿੰਨੇ ਵੇਲੇ ਬਾਅਦ ਦਾ ਖਤਰਾ ਹੈ ਇਹ ਸਰ ਉਹਨਾਂ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਛਾਗੇ ਅਗਰ ਕੋਈ ਸੀ ਕੀ ਕੋਈ ਲੱਭੇ ਕਿਸ ਤਰੀਕੇ ਕੇ ਕਿਹੜਾ